ਜੇ ਆਪਾਂ ਸ਼੍ਰੀਜੇਸ਼ ਤੇ ਗੱਲ ਕਰੀਏ ਤਾਂ ਉਹਨਾਂ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਸੀਗਾ ਪਹਿਲਾਂ, ਪਰ ਇੱਕ ਸ਼ਾਨਦਾਰ ਵਾਪਸੀ ਕਹਿ ਸਕਦੇ ਆ ਕਿ ਸ਼ਾਨਦਾਰ ਰਹੀ ਉਹਨਾਂ ਦੀ ਹਾਕੀ ਦਾ ਪੂਰੀ ਜਰਨੀ।
ਬਹੁਤ ਹੀ ਸ਼ਾਨਦਾਰ ਜਰਨੀ ਰਹੀ ਸ਼ੁਰੂ ਤੋਂ ਲੈ ਕੇ ਐਂਡ ਤੱਕ। ਮੈਂ ਜਿਸ ਤਰ੍ਹਾਂ ਦੱਸਿਆ ਕਿ ਅਗਰ ਸ਼੍ਰੀਜੇਸ਼ ਨੇ ਇੰਨੇ ਗੋਲ ਸੇਵ ਕੀਤੇ ਆ, ਉਹਨੇ ਆਪਣਾ ਹੰਡਰਡ ਤੋਂ ਵੀ ਵੱਧ ਉਹਨੇ ਜਿਹੜਾ ਸੀ ਆਪਣੀ ਕੰਟਰੀਬਿਊਸ਼ਨ ਦਿੱਤੀ। ਉਹਦੇ ਵਿੱਚ ਸੀ ਕਿ ਉਹ ਆਪਣਾ ਸ਼੍ਰੀਜੇਸ਼ ਨੇ ਆਪਣਾ ਗੋਲ ਕੀਪਿੰਗ ਦੇ ਵਿੱਚ ਕਲਾਤਮਕ ਆਪਣੀ ਗੋਲ ਕੀਪਿੰਗ ਕੀਤੀ ਔਰ ਉਹਨਾਂ ਨੂੰ ਉਹਨੂੰ ਇਹ ਵੀ ਸੀ ਕਿ ਮੇਰਾ ਇੱਕ ਲਾਸਟ ਜਿਹੜੀ ਮੈਂ ਆਪਣਾ ਸੰਨਿਆਸ ਲੈਣ ਜਾ ਰਿਹਾ, ਮੈਂ ਵੀ ਕੁਝ ਨਾ ਕੁਝ ਆਪਣਾ ਜਿਹੜਾ ਕਰਕੇ ਜਾਵਾਂ।
ਆਪਾਂ ਗੋਲਡ ਮੈਡਲ ਤੋਂ ਚੁੱਕ ਕੇ, ਗੋਲਡ ਮੈਡਲ ਦੇ ਵਿੱਚ ਜਦੋਂ ਆਪਾਂ ਸੈਮੀਫਾਈਨਲ ਖੇਡ ਰਹੇ ਸੀਗੇ ਤਾਂ ਉਸ ਦੇ ਵਿੱਚ ਚੁੱਕ ਗਏ, ਕਿਤੇ ਨਾ ਕਿਤੇ ਖਿਡਾਰੀ ਦੇ ਮਨ ਦੇ ਵਿੱਚ ਇਹ ਵੀ ਸੀਗਾ ਕਿ ਹਾਂ, ਆਪਾਂ ਉੱਥੋਂ ਤੱਕ ਨਹੀਂ ਪਹੁੰਚ ਪਾਏ। ਤਾਂ ਕੀ ਕਾਰਨ ਮੰਨਦੇ ਹੋ ਕਿ ਆਪਾਂ ਬ੍ਰੌਂਜ਼ ਤੱਕ ਦੁਬਾਰਾ ਸਿਮਟ ਗਏ, ਨਹੀਂ ਤਾਂ ਫਿਰ ਲੱਗਦਾ ਸੀ ਕਿ ਸੁਪਨਾ ਪੂਰਾ ਹੋ ਸਕਦਾ ਹੈ?
ਨਹੀਂ, ਸੁਪਨਾ ਪੂਰਾ ਹੋ ਸਕਦਾ। ਕੁਛ ਦੇਖੋ, ਆਪਾਂ ਬੈਟਰ ਸੀ ਉਹਨਾਂ ਤੋਂ, ਲੇਕਿਨ ਸਾਡੇ ਕੁਛ ਮਿਸਿੰਗ ਹੋਈਆਂ, ਗੋਲ ਮਿਸ ਹੋਏ, ਉਹਦੇ ਕਰਕੇ ਆਪਾਂ ਨੂੰ ਜਿਹੜਾ ਜਿਹੜੇ ਸਾਡੇ ਚਾਂਸ ਮਿਸ, ਉਹਦੇ ਕਰਕੇ ਉਹਨਾਂ ਨੂੰ ਐਡਵਾਂਟੇਜ ਮਿਲ ਗਿਆ।
Sanjeev ਜੀ, ਪਿੱਛੇ ਬੱਚੇ ਖੇਡ ਰਹੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਸਾਡੇ ਮਨਾਂ ਦੇ ਵਿੱਚ ਵੀ ਰਿਸਕ ਹੈਗਾ ਆ ਕਿਤੇ ਨਾ ਕਿਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਪਤਾ ਨਹੀਂ ਕਿਸ ਤਰੀਕੇ ਦਾ ਰਹਿਣਾ ਹੈ। ਕਹਿੰਦੇ ਸੰਸਾਰਪੁਰ ਦੇ ਵਿੱਚ ਅਸੀਂ ਬੈਠੇ ਆ, ਇੱਥੇ ਟਰਫ ਛੋਟੀ ਹੈਗੀ ਹੈ, ਵੱਡੀ ਕਰ ਦਿੱਤੀ ਜਾਵੇ, ਤਾਂ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਨੇ ਸਰਕਾਰ ਦੇ ਪੱਖੋਂ।
ਮੈਂ ਚਾਹੁੰਦਾ ਕਿ ਇੱਥੇ ਟਰਫ ਲੱਗਣੀ ਚਾਹੀਦੀ ਹੈ। ਜੇ ਬਾਕੀ ਜਗ੍ਹਾ ਟਰਫ ਜਿਹੜੀ ਆ ਅੱਜ ਦੀ ਡੇਟ ਦੇ ਵਿੱਚ ਤਾਂ ਬੱਚੇ ਹਾਕੀ ਖੇਡ ਰਹੇ ਨੇ, ਕਿਉਂਕਿ ਹੁਣ ਘਾਹ ਵਾਲੀ ਹਾਕੀ ਨਹੀਂ ਰਹੀ ਹੈ। ਜਿਹੜਾ ਸਕਿੱਲ ਹੈ ਸਾਨੂੰ ਟਰਫ 'ਤੇ ਮਿਲਣਾ। ਛੋਟੀ ਜਿਹੜੀ ਟਰਫ ਹੈ, ਛੋਟੀ ਟਰਫ 'ਤੇ ਤੁਸੀਂ ਇਹ ਆਪਣਾ ਥੋੜ੍ਹਾ ਤੁਸੀਂ ਆਪਣਾ ਪ੍ਰੈਕਟਿਸ ਕਰ ਸਕਦੇ ਹੋ, ਸਕਿੱਲ ਕਰ ਸਕਦੇ ਹੋ, ਲੇਕਿਨ ਉਹਦੇ 'ਤੇ ਪ੍ਰੋਪਰ ਤੁਸੀਂ ਮੈਚ ਨਹੀਂ ਖੇਡ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab. ਪੈਰਿਸ ਓਲੰਪਿਕਸ ਦੇ ਵਿੱਚ Indian Hockey Team ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ, back to back bronze medal ਜਿਹੜਾ ਜਿੱਤਿਆ। ਦੱਸਦੇ ਕਿ ਇਸ ਤੋਂ ਪਹਿਲਾਂ ਜਿਹੜਾ ਪਿਛਲੇ ਸਾਲ ਓਲੰਪਿਕਸ ਹੋਈਆਂ ਸੀਗੀਆਂ, ਉਦੋਂ ਉਹਨਾਂ ਦੇ ਵੱਲੋਂ ਬ੍ਰੌਂਜ਼ ਮੈਡਲ ਜਿੱਤਿਆ ਸੀ, ਤਾਂ ਹੁਣ ਫੇਰ ਬ੍ਰੌਂਜ਼ ਮੈਡਲ ਜਿਹੜਾ ਹੈ ਉਹਨਾਂ ਦੇ ਵੱਲੋਂ ਭਾਰਤ ਦੀ ਝੋਲੀ ਦੇ ਵਿੱਚ ਪਾਇਆ ਗਿਆ। ਦੱਸਦੇ ਕਿ ਇਸ Indian Hockey Team ਦੇ ਵਿੱਚ ਦਸ ਖਿਡਾਰੀ ਪੰਜਾਬ ਦੇ ਦੱਸੇ ਜਾ ਰਹੇ ਤੇ ਚਾਰ ਖਿਡਾਰੀ ਜਲੰਧਰ ਦੇ ਦੱਸੇ ਜਾ ਰਹੇ ਨੇ। ਤੇ ਇਸ ਬਾਬਤ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਓਲੰਪੀਅਨ Sanjeev ਕੁਮਾਰ ਮੌਜੂਦ ਨੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ Sanjeev ਜੀ ਇਸ ਪ੍ਰੋਗਰਾਮ ਦੇ ਵਿੱਚ।
Thank you ਜੀ, ਧੰਨਵਾਦ ਜੀ।
ਸਰ, ਕਿਵੇਂ ਵੇਖਦੇ ਹੋ, ਸ਼ਾਨਦਾਰ ਪ੍ਰਦਰਸ਼ਨ ਸੀਗਾ ਕੱਲ ਹਾਕੀ ਟੀਮ ਦਾ, ਤੇ ਇਸ ਪੂਰੇ ਮੈਚ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਮੈਚ ਬਹੁਤ ਹੀ ਵਧੀਆ ਹੋਇਆ ਔਰ ਫਸਟ ਜਿਹੜਾ ਸੀ ਆਪਾਂ ਬਹੁਤ ਮਤਲਬ ਕਿ ਆਪਣੀ ਲੈਅ ਦੇ ਵਿੱਚ ਖੇਲੇ ਪਲੇਅਰ, ਔਰ ਮੈਂ ਸਾਰੀ ਟੀਮ ਦਾ ਜਿਹੜਾ ਸੀ ਹਰ ਇੱਕ ਪਲੇਅਰ ਨੇ ਪੂਰਾ ਆਪਣਾ ਜਿਹੜਾ ਸੀ ਹੰਡਰਡ ਪਰਸੈਂਟ ਜ਼ੋਰ ਲਾਇਆ। ਉਹਦੇ ਵਿੱਚ ਇਹ ਸੀ ਕਿ ਵੀ ਸਾਨੂੰ ਇਹ ਸੀ ਕਿ ਆਪਾਂ ਬ੍ਰੌਂਜ਼ ਮੈਡਲ ਲੈ ਕੇ ਜਾਣਾ, ਕਿਉਂਕਿ ਆਪਾਂ ਸਿਲਵਰ ਅਤੇ ਆਪਣਾ ਗੋਲਡ ਦੇ ਆਪਾਂ ਮਿਸ ਕਰ ਗਏ ਸੀ ਅਤੇ ਪਿਛਲੇ ਲਾਸਟ ਈਅਰ ਆਪਣਾ ਜਦੋਂ ਓਲੰਪਿਕਸ ਹੋਈਆਂ, ਉਹਦੇ ਵਿੱਚ ਵੀ ਸਾਡਾ ਜਿਹੜਾ ਸੀ ਬ੍ਰੌਂਜ਼ ਮੈਡਲ ਸੀ ਅਤੇ ਸਾਰੇ ਜਿੰਨੇ ਪਲੇਅਰਾਂ ਨੂੰ ਵੀ ਸੀ ਕਿ ਆਪਾਂ ਕੁਛ ਨਾ ਕੁਛ ਜ਼ਰੂਰ ਕਰਕੇ ਜਾਣਾ, ਆਪਾਂ ਬ੍ਰੌਂਜ਼ ਮੈਡਲ ਲੈ ਕੇ ਜਾਣਾ। ਔਰ ਉਹਦੇ ਵਿੱਚ ਹਰਮਨਪ੍ਰੀਤ ਸਿੰਘ ਨੇ, ਸ਼੍ਰੀਜੇਸ਼ ਨੇ, ਇਹਨਾਂ ਨੇ ਤਾਂ ਬਹੁਤ ਹੀ ਆਪਣਾ ਐਕਸਟਰਾ ਆਰਡੀਨਰੀ ਜਿਹੜਾ ਸੀ ਕਮਾਲ ਕੀਤਾ। ਉਹਨਾਂ ਨੇ ਗੋਲ ਕੀਤੇ, ਉਹਨੇ ਸੇਵ ਕੀਤੇ ਔਰ ਹਰ ਇੱਕ ਪਲੇਅਰ ਨੇ ਆਪਣਾ ਆਪਣਾ ਪੂਰਾ ਬਖੂਬੀ ਨਾਲ ਆਪਣਾ ਯੋਗਦਾਨ ਦਿੱਤਾ ਜੀ।
ਚਾਰ ਖਿਡਾਰੀ ਜਿਹੜੇ ਨੇ ਉਹ ਆਪਣੇ ਜਲੰਧਰ ਦੇ ਸੀਗੇ, ਦਸ ਮੁੰਡੇ ਤਾਂ ਆਪਾਂ ਦੱਸ ਰਹੇ ਕਿ ਪੰਜਾਬ ਦੇ ਸੀਗੇ, ਚਾਰ ਖਿਡਾਰੀ ਜਿਹੜੇ ਜਲੰਧਰ ਦੇ ਸੀ, ਉਹਨਾਂ ਦਾ ਪ੍ਰਦਰਸ਼ਨ ਕਿਵੇਂ ਦਾ ਲੱਗ ਰਿਹਾ ਸੀਗਾ? ਮਨਪ੍ਰੀਤ ਸਿੰਘ ਸੀ, ਉਸ ਦੇ ਵਿੱਚ ਹ- ਅ, ਹੋਰ ਵੀ ਜਿਹੜੇ ਖਿਡਾਰੀ ਸੀ, ਹਾਰਦਿਕ ਸੀਗਾ, ਤੇ ਇਹਨਾਂ ਦੇ ਪ੍ਰਦਰਸ਼ਨ ਨੂੰ ਕਿਵੇਂ ਵੇਖਦੇ ਹੋ?
ਹਾਰਦਿਕ, ਮਨਪ੍ਰੀਤ, ਸੁਖਜੀਤ, ਇਹਨਾਂ ਦਾ, ਮਨਦੀਪ ਜਿਹੜੇ ਜਲੰਧਰ ਤੋਂ ਸੀ, ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਯੋਗਦਾਨ ਰਿਹਾ, ਕਿਉਂਕਿ ਮਨਪ੍ਰੀਤ ਨੈਚੁਰਲੀ ਉਹਦਾ ਐਕਸਪੀਰੀਅੰਸ ਬਹੁਤ ਜ਼ਿਆਦਾ, ਚੌਥੀ ਚੌਥੀ ਓਲੰਪਿਕ ਸੀ ਉਹਦੀ, ਔਰ ਉਹਨੇ ਆਪਣਾ ਪੂਰਾ ਮਿਡਫੀਲਡ ਪਿੱਛੇ ਹਾਫ ਪੂਰਾ ਉਹਨੇ ਸੰਭਾਲਿਆ। ਸੁਖਜੀਤ ਨੇ ਵੀ ਆਪਣੀ ਪੂਰਾ ਯੋਗਦਾਨ, ਹਾਰਦਿਕ ਨੇ ਵੀ ਬਹੁਤ ਹੀ ਵਧੀਆ ਕਮਾਲ ਕੀਤਾ। ਉਹਨੇ ਆਪਣਾ ਪਿੱਛੋਂ ਤੋਂ ਲੈ ਕੇ ਪੂਰੀ ਆਪਣਾ ਡਿਫੈਂਸ ਵੀ ਕੀਤੀ, ਫਾਰਵਰਡ ਦੇ ਨਾਲ ਅਟੈਕਿੰਗ 'ਤੇ ਵੀ ਗਿਆ। ਆਲ ਓਵਰ ਆਪਾਂ ਲੈ ਲਈ ਕਿ ਸਾਰੇ ਜਿੰਨੇ ਪਲੇਅਰ ਸੀ, ਸਾਰੀ ਟੀਮ ਸੀ, ਹਰ ਇੱਕ ਦਾ ਪਲੇਅਰ ਦਾ ਪੂਰਾ ਹੰਡਰਡ ਪਰਸੈਂਟ ਯੋਗਦਾਨ ਸੀ। ਸਾਰੇ ਅੱਗੇ ਆ ਜਾ ਰਹੇ ਸੀ, ਸਾਰੇ ਹੀ ਪਿੱਛੇ ਡਿਫੈਂਸ ਕਰ ਰਹੇ ਸੀ।
ਅੱਛਾ, ਸੁਖਜੀਤ ਦਾ ਤਾਂ ਇਹ ਪਹਿਲਾ ਓਲੰਪੀਅਨ ਦੱਸ ਪਹਿਲਾ ਓਲੰਪਿਕ ਦੱਸਿਆ ਜਾ ਰਿਹਾ ਕਿ ਪਹਿਲੀ ਵਾਰ ਉਹ ਓਲੰਪਿਕ ਦੇ ਵਿੱਚ ਗਏ ਸੀਗੇ।
ਬੇਸ਼ੱਕ ਪਹਿਲੀ ਵਾਰੀ ਓਲੰਪਿਕ 'ਚ ਗਏ ਸੀ, ਉਹਦੇ ਵਿੱਚ ਸੀਨੀਅਰ ਪਲੇਅਰ ਵੀ ਸੀ, ਯੰਗ ਪਲੇਅਰ ਸੀ। ਇਹਦਾ ਕੰਬੀਨੇਸ਼ਨ ਬਹੁਤ ਵਧੀਆ ਸੀ, ਕਿਉਂਕਿ ਸੀਨੀਅਰ ਪਲੇਅਰ ਦੇ ਨਾਲ ਜਦੋਂ ਯੰਗ ਖੇਡਦੇ ਆ, ਉਹਨਾਂ ਨੂੰ ਇੱਕ ਐਕਸਪੀਰੀਅੰਸ ਮਿਲਦਾ, ਉਹਨਾਂ ਦੇ ਵਿੱਚ ਜੋਸ਼ ਆਉਂਦਾ, ਉਹਨਾਂ ਨੂੰ ਦੱਸਦੇ ਵੀ ਤੁਹਾਡਾ ਕੀ ਮੂਵਮੈਂਟ ਹੈ। ਔਰ ਵੈਸੇ ਵੀ ਉਹ ਨੈਚੁਰਲੀ ਜਦੋਂ ਉਹਨੂੰ ਚਾਂਸ ਮਿਲਿਆ, ਏਸ਼ੀਅਨ ਗੇਮਾਂ ਖੇਲ ਕੇ ਆਇਆ, ਏਸ਼ੀਅਨ ਗੇਮਾਂ 'ਚ ਗੋਲਡ ਮੈਡਲ ਸੀ ਔਰ ਉਹਦੇ 'ਚ ਕਲਾਤਮਕ ਹਾਕੀ ਹੈ, ਉਹਨੇ ਆਪਣਾ ਕਾਫੀ ਵਧੀਆ ਡੋਜ ਮਾਰੇ, ਸਕਿੱਲਫੁਲ ਹਾਕੀ ਖੇਲਿਆ ਔਰ ਉਹਦਾ ਬਹੁਤ ਹੀ ਵਧੀਆ ਉਹਦੀ ਵੀ ਕੰਟਰੀਬਿਊਸ਼ਨ ਰਹੀ। ਬਾਕੀ ਜਰਮਨਪ੍ਰੀਤ ਸੀ, ਉਹਦਾ ਵੀ ਕੱਲ੍ਹ ਬਹੁਤ ਹੀ ਵਧੀਆ ਯੋਗਦਾਨ ਸੀ। ਉਹਨੇ ਪੂਰੀ ਡਿਫੈਂਸ ਕੀਤੀ, ਅਟੈਕਿੰਗ ਦੇ ਨਾਲ ਹੀ ਰਾਈਟ ਆਪ ਦੀ ਪੋਜੀਸ਼ਨ 'ਤੇ ਉੱਪਰ ਤੱਕ ਗਿਆ। ਮਤਲਬ ਕਿ ਆਪਾਂ ਲੈ ਲਈ ਕਿ ਆਪਣੇ ਜਿਹੜੇ ਅੱਠ ਪਲੇਅਰ ਇੱਥੋਂ ਦੇ ਔਰ ਆਲ ਓਵਰ ਪੂਰੇ ਜਿੰਨੇ ਵੀ ਪਲੇਅਰ ਸੀ, ਹਰ ਇੱਕ ਦਾ ਯੋਗਦਾਨ ਬਹੁਤ ਹੀ ਵਧੀਆ ਰਿਹਾ।
ਜੇ ਆਪਾਂ ਸ਼੍ਰੀਜੇਸ਼ ਦੀ ਗੱਲ ਕਰੀਏ ਤਾਂ ਉਹਨਾਂ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਸੀਗਾ ਪਹਿਲਾਂ, ਪਰ ਇੱਕ ਸ਼ਾਨਦਾਰ ਵਾਪਸੀ ਕਹਿ ਸਕਦੇ ਆ ਕਿ ਸ਼ਾਨਦਾਰ ਰਹੀ ਉਹਨਾਂ ਦੀ ਹਾਕੀ ਦਾ ਪੂਰੀ ਜਰਨੀ।
ਬਹੁਤ ਹੀ ਸ਼ਾਨਦਾਰ ਜਰਨੀ ਰਹੀ ਸ਼ੁਰੂ ਤੋਂ ਲੈ ਕੇ ਐਂਡ ਤੱਕ। ਮੈਂ ਜਿਸ ਤਰ੍ਹਾਂ ਦੱਸਿਆ ਕਿ ਅਗਰ ਸ਼੍ਰੀਜੇਸ਼ ਨੇ ਇੰਨੇ ਗੋਲ ਸੇਵ ਕੀਤੇ ਆ, ਉਹਨੇ ਆਪਣਾ ਹੰਡਰਡ ਤੋਂ ਵੀ ਵੱਧ ਉਹਨੇ ਜਿਹੜਾ ਸੀ ਆਪਣੀ ਕੰਟਰੀਬਿਊਸ਼ਨ ਦਿੱਤੀ। ਉਹਦੇ ਵਿੱਚ ਸੀ ਕਿ ਉਹ ਆਪਣਾ ਸ਼੍ਰੀਜੇਸ਼ ਨੇ ਆਪਣਾ ਗੋਲ ਕੀਪਿੰਗ ਦੇ ਵਿੱਚ ਕਲਾਤਮਕ ਆਪਣੀ ਗੋਲ ਕੀਪਿੰਗ ਕੀਤੀ ਔਰ ਉਹਨਾਂ ਨੂੰ ਉਹਨੂੰ ਇਹ ਵੀ ਸੀ ਕਿ ਮੇਰਾ ਇੱਕ ਲਾਸਟ ਜਿਹੜੀ ਮੈਂ ਆਪਣਾ ਸੰਨਿਆਸ ਲੈਣ ਜਾ ਰਿਹਾ, ਮੈਂ ਵੀ ਕੁਝ ਨਾ ਕੁਝ ਆਪਣਾ ਜਿਹੜਾ ਕਰਕੇ ਜਾਵਾਂ। ਔਰ ਮੈਂ ਇਹ ਕਹਿੰਦਾ ਕਿ ਜਿੰਨੇ ਵੀ ਪਲੇਅਰ ਸੀ, ਉਹਨਾਂ ਨੇ ਸ਼੍ਰੀਜੇਸ਼ ਨੂੰ ਇੱਕ ਵਧੀਆ ਤੋਹਫਾ ਦਿੱਤਾ ਕਿ ਤਾਂ ਕਿ ਇਹ ਰਿਟਾਇਰ ਹੋ ਰਿਹਾ, ਬਈ ਇਹ ਸਾਰੀ ਉਮਰ ਇੱਕ ਜ਼ਿੰਦਗੀ ਭਰ ਯਾਦ ਵਾਲੀ ਗੱਲ ਹੁੰਦੀ ਹੈ ਜੀ।
ਆਪਾਂ ਗੋਲਡ ਮੈਡਲ ਤੋਂ ਚੁੱਕ ਗਏ, ਗੋਲਡ ਮੈਡਲ ਦੇ ਵਿੱਚ ਜਦੋਂ ਆਪਾਂ ਸੈਮੀ ਫਾਈਨਲ ਖੇਡ ਰਹੇ ਸੀਗੇ ਤਾਂ ਉਸ ਦੇ ਵਿੱਚ ਚੁੱਕ ਗਏ। ਕਿਤੇ ਨਾ ਕਿਤੇ ਖਿਡਾਰੀ ਦੇ ਮਨ ਦੇ ਵਿੱਚ ਇਹ ਵੀ ਸੀਗਾ ਕਿ ਹਾਂ, ਆਪਾਂ ਉੱਥੋਂ ਤੱਕ ਨਹੀਂ ਪਹੁੰਚ ਪਾਏ। ਤਾਂ ਕੀ ਕਾਰਨ ਮੰਨਦੇ ਹੋ ਕਿ ਆਪਾਂ ਬ੍ਰੌਂਜ਼ ਤੱਕ ਦੁਬਾਰਾ ਸਿਮਟ ਗਏ, ਨਹੀਂ ਤਾਂ ਫਿਰ ਲੱਗਦਾ ਸੀ ਕਿ ਸੁਪਨਾ ਪੂਰਾ ਹੋ ਸਕਦਾ ਹੈ?
ਨਹੀਂ, ਸੁਪਨਾ ਪੂਰਾ ਹੋ ਸਕਦਾ। ਕੁਛ ਦੇਖੋ, ਆਪਾਂ ਬੈਟਰ ਸੀ ਉਹਨਾਂ ਤੋਂ, ਲੇਕਿਨ ਸਾਡੇ ਕੁਛ ਮਿਸਿੰਗ ਹੋਈਆਂ, ਗੋਲ ਮਿਸ ਹੋਏ, ਉਹਦੇ ਕਰਕੇ ਆਪਾਂ ਨੂੰ ਜਿਹੜਾ ਜਿਹੜੇ ਸਾਡੇ ਚਾਂਸ ਮਿਸ, ਉਹਦੇ ਕਰਕੇ ਉਹਨਾਂ ਨੂੰ ਐਡਵਾਂਟੇਜ ਮਿਲ ਗਿਆ। ਔਰ ਜਰਮਨ ਜਿਹੜੀ ਟੀਮ ਹੈ ਜੀ, ਉਹ ਜਿਹੜੀ ਆ ਫਾਈਟਰ ਟੀਮ ਵਾਲੀ ਆ, ਉਹ ਵੀ ਹੈਗੀ ਆ, ਕਿਉਂਕਿ ਉਹ ਡਿਫੈਂਸਿਵ ਵੀ ਹਾਕੀ ਖੇਡਦੀ ਆ, ਨਾਲ ਮੈਨ ਟੂ ਮੈਨ ਮਾਰਕਿੰਗ ਖੇਡਦੀ ਆ, ਅਤੇ ਉਹਦੇ ਕਰਕੇ ਸਾਨੂੰ ਥੋੜ੍ਹੇ ਜਿਹੇ ਜਿਹੜੇ ਸਾਡੇ ਗੋਲ ਮਿਸ ਹੋਇਆ। ਜੇ ਅਗਰ ਗੋਲ ਸਾਡੇ ਮਿਸ ਨਾ ਹੁੰਦੇ ਤਾਂ ਨੈਚੁਰਲੀ ਆਪਾਂ ਗੋਲ ਦੇ ਚਾਂਸ ਸਾਡੇ ਪੂਰੇ ਸੀ ਜੀ।
ਅੱਛਾ, ਜੇ ਆਪਾਂ ਕੁਆਟਰ ਫਾਈਨਲ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅਮਿਤ ਰੋਹਿਤ ਦਾਸ ਜਿਹੜੇ ਹੈਗੇ ਨੇ, ਉਹਨਾਂ ਨੂੰ ਰੈੱਡ ਕਾਰਡ ਮਿਲ ਗਿਆ ਸੀਗਾ ਤੇ ਉਹ ਲੱਗਦਾ ਕਿ ਜਾਇਜ਼ ਸੀਗਾ? ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਸ ਦੇ ਉੱਪਰ ਸਵਾਲ ਚੁੱਕ ਰਹੇ ਸੀ ਕਿ ਰੈੱਡ ਕਾਰਡ ਨਾ ਮਿਲਦਾ, ਅ, ਸਿਰਫ ਵਾਰਨਿੰਗ ਦੇ ਦਿੱਤੀ ਜਾਂਦੀ, ਦੋ ਕੁ ਮਿੰਟ ਵਾਪਸ ਜਾ ਕੇ ਉਹ ਆ ਸਕਦੇ ਸੀਗੇ।
ਨੈਚੁਰਲੀ ਐਕਚੁਅਲੀ ਜੋ ਮੈਨੂੰ ਲੱਗਦਾ ਸੀ ਕਿ ਉਹਨੂੰ ਯੈਲੋ ਕਾਰਡ ਦਿੱਤਾ ਜਾ ਸਕਦਾ ਸੀ ਔਰ ਉਹਨੇ ਕੋਈ ਇੰਨਾ ਵੱਡਾ ਕੋਈ ਫਾਉਲ ਨਹੀਂ ਕੀਤਾ ਸੀ। ਅੰਪਾਇਰ ਨੇ ਇੱਕਦਮ ਹੀ ਉਹਨੂੰ ਜਿਹੜਾ ਰੈੱਡ ਕਾਰਡ ਦੇ ਦਿੱਤਾ ਔਰ ਸਾਨੂੰ ਉਸ ਚੀਜ਼ ਦਾ ਸਾਨੂੰ ਬੜਾ ਨੁਕਸਾਨ ਹੋਇਆ। ਜਦੋਂ ਰੋਹਿਤ ਬਾਹਰ ਚਲਾ ਗਿਆ, ਸਾਨੂੰ ਪਲੰਟਿੰਗਾਂ ਨੇ ਜਿਹੜਾ ਸੀ ਉਹ ਖੁਦ ਰਸ਼ਰ ਕਰਦਾ ਸੀ ਅਤੇ ਜਿਹੜਾ ਆਪਾਂ ਲੂਜ਼ ਮੈਚ ਵੀ ਕੀਤੇ ਹੈਗੇ ਆ, ਉਹ ਉਹਦੇ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ, ਕਿਉਂਕਿ ਉਹ ਡਿਫੈਂਸਿਵ ਪਲੇਅਰ ਵੀ ਸੀ, ਆਪਣਾ ਰਸ਼ ਵੀ ਕਰਦਾ ਸੀ ਔਰ ਸਾਨੂੰ ਉਹਦੇ 'ਤੇ ਬਹੁਤ ਜ਼ਿਆਦਾ ਉਹਦਾ ਸਾਨੂੰ ਕਾਫੀ ਫਰਕ ਪਿਆ। ਪਰ ਉਹਨੂੰ ਇੰਨੀ ਜਲਦੀ ਡਿਸੀਜਨ ਲੈਣ ਦੀ ਇਤਨੀ ਜ਼ਰੂਰਤ ਨਹੀਂ। ਕਈਆਂ ਦੇ ਵਿਊ ਵੀ ਲਏ ਆ, ਉਹ ਕਹਿੰਦੇ ਵੱਧ ਤੋਂ ਵੱਧ ਜੇ ਦੇਣਾ ਸੀ ਤਾਂ ਤੁਸੀਂ ਆਪਣਾ ਯੈਲੋ ਕਾਰਡ ਦੇ ਦਿੰਦੇ, ਉਹ ਰੈੱਡ ਕਾਰਡ ਵਾਲੀ ਇੰਨਾ ਇਸ਼ੂ ਹੈ ਨਹੀਂ ਸੀ ਔਰ ਉਹਦਾ ਵੀ ਸਾਨੂੰ ਬਹੁਤ ਨੁਕਸਾਨ ਹੋਇਆ।
ਆਪਾਂ ਬਹੁਤ ਵਾਰ ਅ, ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਦੇ ਵਿੱਚ ਸਵਾਲ ਚੁੱਕ ਰਹੇ ਆ ਕਿ ਪੈਰਿਸ ਓਲੰਪਿਕਸ ਦੇ ਵਿੱਚ ਥੋੜ੍ਹੀ ਚੀਟਿੰਗ ਕੀਤੀ ਗਈ, ਹਾਕੀ ਖਿਡਾਰੀਆਂ ਦੇ ਨਾਲ ਥੋੜ੍ਹੀ ਜਿਹੀ ਚੀਟਿੰਗ ਹੋਈ, ਜੇ ਨਾ ਹੁੰਦਾ ਤੇ ਇੱਦਾਂ ਤੁਹਾਨੂੰ ਲੱਗਦਾ ਕਿ ਕੁਝ ਇਸ ਤਰੀਕੇ ਦੀ ਗੜਬੜੀ ਉੱਥੇ ਸੀਗੀ?
ਥੋੜ੍ਹੀ ਬਹੁਤੀ ਲੱਗਦਾ ਸੀ ਅੰਪਾਇਰਿੰਗ ਜਿਹੜੀ ਹੈ ਨਾ, ਥੋੜ੍ਹੀ ਜਿਹੀ ਮਤਲਬ ਕਿ ਢਿੱਲੀ ਹੋਈ ਆ ਅੰਪਾਇਰਿੰਗ। ਉਹਦੇ ਵਿੱਚ ਕਈ ਜਿਹੜੇ ਫਾਉਲ ਜਿਹੜੇ ਸੀ ਅੰਪਾਇਰ ਐਡਵਾਂਟੇਜ ਦੇ ਸਕਦਾ ਸੀ, ਲੇਕਿਨ ਉਹਨਾਂ ਨੇ ਕਈ ਜਗ੍ਹਾ 'ਤੇ ਇੱਦਾਂ ਦੇ ਸਿਚੁਏਸ਼ਨ ਉਹਨਾਂ ਦੇ ਜਿਹੜੀਆਂ ਪ੍ਰੋਬਲਮ ਆਈਆਂ। ਥੋੜ੍ਹੀ ਜਿਹੀ ਮੇਰੇ ਹਿਸਾਬ ਨਾਲ ਅੰਪਾਇਰਿੰਗ ਦਾ ਥੋੜ੍ਹਾ ਢਿੱਲਾ ਹੋਇਆ ਜੀ।
ਪਰ ਬਹੁਤ ਸ਼ਾਨਦਾਰ ਵਾਪਸੀ ਹੈ, ਇੱਕ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਦੋ ਮੈਡਲ ਇੱਕ ਪਹਿਲਾਂ ਵੀ ਉਹਨਾਂ ਨੇ ਜਿੱਤਿਆ ਸੀਗਾ, ਹੁਣ ਫੇਰ ਜਿੱਤਿਆ। ਪਰ ਗੱਲ ਇੱਥੇ ਅ, Sanjeev ਜੀ ਇੱਕ ਇਹ ਵੀ ਹੈਗੀ ਹੈ, ਜਿਸ ਤਰ੍ਹਾਂ ਹੁਣ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਕਿ ਤੁਹਾਨੂੰ ਇੱਕ ਇੱਕ ਕਰੋੜ ਰੁਪਇਆ ਆਪਾਂ ਦੇਵਾਂਗੇ। ਜਦੋਂ ਪਹਿਲਾਂ ਉਹ ਜਿੱਤ ਕੇ ਆਏ ਸੀ ਤੇ ਉਹਨਾਂ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਪਰ ਬਹੁਤ ਵਾਰ ਉਹ ਓਲੰਪੀਅਨ ਜਿਹੜੇ ਆ ਉਹ ਵਿਚਾਰੇ ਬਾਰ-ਬਾਰ ਗੁਹਾਰ ਲਗਾਉਂਦੇ ਰਹੇ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਪੱਖੋਂ ਕਮੀ ਰਹਿ ਜਾਂਦੀ ਹੈ?
ਇਸ ਤਰ੍ਹਾਂ ਸੀ, ਜਿਹੜੀਆਂ ਪਿਛਲੇ ਇਹਨਾਂ ਨੂੰ ਜੋਬ ਦਿੱਤੀਆਂ ਸੀ, ਪ੍ਰੋਮਿਸ ਕੀਤਾ ਸੀ, ਚਲੋ ਇਹਦੇ 'ਚ ਸੀ ਕਿ ਵੀ ਦੇ ਦਿੱਤੀਆਂ, ਲੇਟ ਮਿਲੀਆਂ। ਜਦੋਂ ਉਹਨਾਂ ਨੇ ਆਪਣਾ ਵਾਅਦਾ ਕੀਤਾ ਸੀ, ਕਾਫੀ ਲੇਟ ਹੋਏ, ਉਹਨਾਂ ਨੂੰ ਐਕਚੁਅਲੀ ਪਹਿਲੇ ਮਿਲ ਜਾਣਾ ਚਾਹੀਦਾ ਸੀ। ਔਰ ਜਿਹੜੇ ਪੈਸੇ ਵੀ ਦਿੱਤੇ ਆ ਉਹਨਾਂ ਨੂੰ, ਜਿਹੜਾ ਅਨਾਊਂਸ ਕੀਤੇ ਜਿਹੜੇ ਪੈਸੇ ਆ, ਉਹ ਪੈਸੇ ਮਿਲ ਗਏ ਸੀ। ਹੁਣ ਇਹਨਾਂ ਦੀ ਜਿਹੜੀ ਪੋਲਿਸੀ ਹੈ, ਕੱਲ੍ਹ ਵੀ ਸੀ ਐਮ ਜੀ ਨੇ ਆਪਣਾ ਅਨਾਊਂਸ ਕੀਤਾ ਕਿ ਇਹਨਾਂ ਨੂੰ ਆਪਣਾ ਇੱਕ ਇੱਕ ਕਰੋੜ ਰੁਪਈਆ ਜਿਹੜਾ ਜੀ ਆਪਾਂ ਜਿਹੜੇ ਜਿਹੜੀ ਸਾਡੀ ਪੋਲਿਸੀ ਆਪਾਂ ਉਹਦੇ ਪੋਲਿਸੀ ਦੇ ਅਧੀਨ ਦੇ ਰਹੇ ਹਾਂ ਜੀ। ਅਗਰ ਮੈਂ ਚਾਹੁੰਦਾ ਕਿ ਅਗਰ ਬਾਕੀ ਸਟੇਟ ਜਾਂ ਕੋਈ ਹੋਰ ਜ਼ਿਆਦਾ ਪੈਸੇ ਦਿੰਦੇ ਆ ਤਾਂ ਇਹਨਾਂ ਨੂੰ ਵੀ ਜ਼ਿਆਦਾ ਪੈਸੇ ਦੇ ਦੇਣੇ ਚਾਹੀਦੇ, ਕਿਉਂਕਿ ਇੱਕ ਨੋ ਡਾਊਟ ਪੋਲਿਸੀ ਦੇ ਵਿੱਚ ਤਾਂ ਆ ਗਿਆ ਕਿ ਆਪਾਂ ਬਈ ਆਪਾਂ ਜੋ ਸਾਡੀ ਪੋਲਿਸੀ ਆਪਾਂ ਉਹਦੇ ਵਿੱਚ ਦੇ ਰਹੇ ਹਾਂ। ਅਗਰ ਬਾਕੀ ਸਟੇਟ ਵੀ ਅਗਰ ਪੈਸੇ ਇਹਨਾਂ ਨੂੰ ਪਲੇਅਰਸ ਨੂੰ ਜ਼ਿਆਦਾ ਦੇ ਰਿਹਾ ਅਤੇ ਸਾਨੂੰ ਵੀ ਜ਼ਰੂਰ ਪੈਸੇ ਜ਼ਿਆਦਾ ਦੇਣੇ ਚਾਹੀਦੇ ਆ ਜੀ।
ਆਪਾਂ ਜਦੋਂ ਪਹਿਲਾਂ ਖਿਡਾਰੀ ਖੇਡ ਕੇ ਆਏ ਸੀਗੇ, ਬਾਕੀ ਹੋਰ ਅ, ਜਿਹੜੇ ਗੇਮਸ ਦੇ ਖਿਡਾਰੀ ਸੀ ਉਹ ਵੀ ਖੇਡ ਕੇ ਆਏ, ਤੇ ਉਹ ਕਹਿੰਦੇ ਸਾਨੂੰ ਦੂਜੇ ਸੂਬੇ ਦੇ ਜਿਹੜੇ ਅ, ਖਿਡਾਰੀ ਸੀ ਨਾ, ਉਹ ਟੌਂਟ ਮਾਰਦੇ ਹੁੰਦੇ ਸੀਗੇ ਕਿ ਤੁਸੀਂ ਜਾ ਕੇ ਤੁਹਾਨੂੰ ਘੱਟ ਮਿਲਣੇ, ਤੁਹਾਨੂੰ ਨੌਕਰੀ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ, ਸਾਨੂੰ ਦੇਖ ਲਓ ਜੇ ਸਾਡੀਆਂ ਸਰਕਾਰਾਂ ਇੱਦਾਂ ਕਰਦੀਆਂ ਨੇ। ਤਾਂ ਤੁਹਾਨੂੰ ਲੱਗਦਾ ਧ- ਧਿਆਨ ਦੇਣ ਦੀ ਲੋੜ ਹੈਗੀ ਹੈ ਹਾਲੇ?
ਨਹੀਂ, ਦੇਖੋ, ਧਿਆਨ ਤਾਂ ਦੇਣਾ ਚਾਹੀਦਾ, ਜਿੰਨਾ ਆਪਾਂ ਧਿਆਨ ਨੈਚੁਰਲੀ ਸਾਡਾ ਹੋਕੀ ਦੇ ਵਿੱਚ ਆਪਣਾ ਬ੍ਰੌਂਜ਼ ਮੈਡਲ ਹੈ। ਪੰਜਾਬ ਦੇ ਜਿਹੜੇ ਆਪਣਾ ਅੱਠ ਪਲੇਅਰ ਅਤੇ ਦੋ ਦਸ ਪਲੇਅਰ ਟੋਟਲ ਜਿਹੜੇ ਸਾਡੇ ਆ ਪਾਰਟੀਸਪੇਟ ਕੀਤੇ, ਇੱਕ ਬੜੀ ਵੱਡੀ ਅਚੀਵਮੈਂਟ ਹੈ। ਉਹਦੇ ਨਾਲ ਦੇਖ ਕੇ ਜਿਹੜੇ ਬੱਚੇ ਹੋਰ ਜ਼ਿਆਦਾ ਅੱਗੇ ਜਾਗਰੂਕ ਹੋਣਗੇ, ਖੇਲਣਗੇ। ਅਤੇ ਇਹ ਜਿਹੜੇ ਚਾਂਸ ਬਹੁਤ ਘੱਟ, ਸਾਨੂੰ ਜਿਹੜਾ ਇਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਦੇਣੀ, ਨੌਕਰੀਆਂ ਦੇਣੀ ਚਾਹੀਦੀਆਂ, ਕਿਉਂਕਿ ਨੌਕਰੀਆਂ ਹੁਣ ਬਹੁਤ ਘੱਟ ਗਈਆਂ। ਅਤੇ ਛੋ ਆਪਣਾ ਹੋਰ ਲੈਵਲ 'ਤੇ ਵੀ ਜਿਹੜੇ ਆ, ਨੈਸ਼ਨਲ ਲੈਵਲ 'ਤੇ ਵੀ ਹੈ, ਉਹਨਾਂ ਨੂੰ ਵੀ ਜੋਬ ਦੇਣੀ ਚਾਹੀਦੀ ਹੈ। ਹੁਣ ਜਿਸ ਤਰ੍ਹਾਂ ਜਿੱਤ ਗਏ, ਅਗਰ ਇਹਨਾਂ ਕੋਲ ਜੋਬ ਨਹੀਂ ਹੈ ਤਾਂ ਇਹਨਾਂ ਨੂੰ ਜੋਬ ਦੇਣੀ ਚਾਹੀਦੀ ਹੈ।
ਹੁਣ Sanjeev ਜੀ, ਪਿੱਛੇ ਬੱਚੇ ਖੇਡ ਰਹੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਸਾਡੇ ਮਨਾਂ ਦੇ ਵਿੱਚ ਵੀ ਰਿਸਕ ਹੈਗਾ ਆ ਕਿਤੇ ਨਾ ਕਿਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਪਤਾ ਨਹੀਂ ਕਿਸ ਤਰੀਕੇ ਦਾ ਰਹਿਣਾ ਆ। ਉਹ ਇੱਕ ਟਰਫ ਦੀ ਮੰਗ ਕਰ ਰਹੇ ਆ, ਕਹਿੰਦੇ ਸੰਸਾਰਪੁਰ ਦੇ ਵਿੱਚ ਅਸੀਂ ਬੈਠੇ ਆ, ਇੱਥੇ ਟਰਫ ਛੋਟੀ ਹੈਗੀ ਹੈ, ਵੱਡੀ ਕਰ ਦਿੱਤੀ ਜਾਵੇ। ਤਾਂ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਨੇ ਸਰਕਾਰ ਦੇ ਪੱਖੋਂ।
ਨਹੀਂ, ਨੈਚੁਰਲੀ ਇੱਥੇ ਸੰਸਾਰਪੁਰ ਦੇ ਵਿੱਚ ਇੰਨੇ ਓਲੰਪੀਅਨ ਹੋਏ ਨੇ, ਅਰਜੁਨ ਅਵਾਰਡੀ ਹੋਏ ਨੇ, ਪਦਮ ਸ਼੍ਰੀ ਹੋਏ ਨੇ, ਐਡੇ ਐਡੇ ਵੱਡੇ ਨਾਮ ਨੇ, ਕਰਨਲ ਬਲਬੀਰ ਜੀ ਨੇ, ਸਰਦਾਰ ਅਜੀਤਪਾਲ ਸਿੰਘ ਜੀ ਨੇ, ਹੋਰ ਵੀ ਆਪਣਾ ਇੰਨੇ ਸਰਦਾਰ ਬਲਬੀਰ ਸਿੰਘ, ਹੋਰ ਜੂਨੀਅਰ ਵੀ ਨੇ, ਸੀਨੀਅਰ ਕਾਫੀ ਇੱਥੋਂ ਜਿਹੜੇ ਕੁਲਾਰਸ ਜਿਹੜੇ ਹੈਗੇ ਓਲੰਪੀਅਨ ਇੰਨੇ ਪੈਦਾ ਹੋਏ ਨੇ। ਔਰ ਮੈਂ ਚਾਹੁੰਦਾ ਕਿ ਇੱਥੇ ਟਰਫ ਲੱਗਣੀ ਚਾਹੀਦੀ ਹੈ। ਜੇ ਬਾਕੀ ਜਗ੍ਹਾ ਟਰਫ ਜਿਹੜੀ ਆ ਅੱਜ ਦੀ ਡੇਟ ਦੇ ਵਿੱਚ ਤਾਂ ਬੱਚੇ ਹਾਕੀ ਖੇਡ ਰਹੇ ਨੇ, ਕਿਉਂਕਿ ਹੁਣ ਘਾਹ ਵਾਲੀ ਹਾਕੀ ਨਹੀਂ ਰਹੀ ਹੈ। ਜਿਹੜਾ ਸਕਿੱਲ ਹੈ ਸਾਨੂੰ ਟਰਫ 'ਤੇ ਮਿਲਣਾ। ਛੋਟੀ ਜਿਹੜੀ ਟਰਫ ਹੈ, ਛੋਟੀ ਟਰਫ 'ਤੇ ਤੁਸੀਂ ਹੈ ਆਪਣਾ ਥੋੜ੍ਹਾ ਤੁਸੀਂ ਆਪਣਾ ਪ੍ਰੈਕਟਿਸ ਕਰ ਸਕਦੇ ਹੋ, ਸਕਿੱਲ ਕਰ ਸਕਦੇ ਹੋ, ਲੇਕਿਨ ਉਹਦੇ 'ਤੇ ਪ੍ਰੋਪਰ ਤੁਸੀਂ ਮੈਚ ਨਹੀਂ ਖੇਡ ਸਕਦੇ, ਕਿਉਂਕਿ ਮੈਚ ਵੀ ਖੇਡਣਾ ਇੱਕ ਬੜਾ ਵੱਡਾ ਜ਼ਰੂਰੀ ਹੈ, ਕਿਉਂਕਿ ਉਹਦੇ ਨਾਲ ਤੁਹਾਡਾ ਕੋਨਫੀਡੈਂਸ ਲੈਵਲ ਵੱਧਦਾ ਹੈਗਾ ਜੀ।
ਸਰ, ਜਦੋਂ ਤੁਸੀਂ ਓਲੰਪਿਕ ਦਾ ਗੇਮ ਦੇਖ ਰਹੇ ਸੀਗੇ, ਬਹੁਤ ਵਾਰ ਸਾਡੇ ਦਿਲ ਦੀਆਂ ਧੜਕਣਾਂ ਵੱਧ ਵੀ ਰਹੀਆਂ ਸੀਗੀਆਂ, ਘੱਟ ਵੀ ਰਹੀਆਂ ਸੀਗੀਆਂ, ਤੁਹਾਨੂੰ ਉਦੋਂ ਆਪਣਾ ਸਮਾਂ ਯਾਦ ਆ ਰਿਹਾ ਸੀਗਾ?
ਨੈਚੁਰਲੀ ਜਦੋਂ ਪਲੇਅਰ ਖੇਡਦਾ ਅੰਦਰ ਜੀ ਅਤੇ ਧੜਕਣ ਤਾਂ ਜਿਹੜੇ ਉਹਨਾਂ ਦੀ ਤਾਂ ਹੁੰਦੀ, ਲੇਕਿਨ ਜਿਹੜੇ ਬਾਹਰ ਲੋਕ ਦੇਖ ਰਹੇ ਉਹਨਾਂ ਦੀਆਂ ਵੀ ਜ਼ਿਆਦਾ ਹੁੰਦੀ ਆ, ਕਿਉਂਕਿ ਹਰ ਇੱਕ ਨੂੰ ਆਸ ਹੁੰਦੀ ਹੈ ਕਿ ਵੀ ਸਾਨੂੰ, ਹਰ ਇੱਕ ਨੂੰ ਆਸ ਹੈ ਕਿ ਵੀ ਸਾਨੂੰ ਹੋਕੀ ਦੇ ਮੈਡਲ ਆਉਣਾ ਹੀ ਆਉਣਾ, ਕਿਉਂਕਿ ਇੱਕ ਵੈਸੇ ਵੀ ਪੰਜਾਬ ਦੀ ਜਿਹੜੀ ਹੈ ਗੇਮ ਜਿਹੜੀ ਹੋਕੀ ਬੜੀ ਇੱਕ ਸ਼ੁਰੂ ਤੋਂ ਹੀ ਆ ਆਪਣੀ ਰਹੀ ਹੈ। ਕਬੱਡੀ ਲੈ ਲਓ, ਹੋਕੀ ਲੈ ਲਓ, ਅਤੇ ਹਰ ਇੱਕ ਦੀ ਜਿਹੜੀ ਧੜਕਣ ਤਾਂ ਹੈਗੀ ਸੀ ਔਰ ਆਹੀ ਚਾਹੁੰਦੇ ਸੀਗੇ ਵੀ ਕਿਸੇ ਤਰੀਕੇ ਵੀ ਸਾਡਾ ਮੈਡਲ ਆ ਜੇ। ਔਰ ਪਲੇਅਰਾਂ ਦੀ ਜਿਹੜੀ ਸੀ ਆਪਣਾ ਨਾਲ ਜਿਹੜਾ ਪੂਰੇ ਕੰਟਰੀ ਦੀ ਜਿਹੜੀਆਂ ਸੀ ਦੁਆਵਾਂ ਨਾਲ ਸੀ ਵੀ ਇਹ ਸਾਡੇ ਲਈ ਕੁਛ ਨਾ ਕੁਛ ਲੈ ਕੇ, ਔਰ ਉਹਨਾਂ ਨੇ ਪਲੇਅਰਾਂ ਨੇ ਸਾਰੀ ਟੀਮ ਨੇ ਜਿਹੜਾ ਉਹਨਾਂ ਨੇ ਆਪਣਾ ਇਹਨਾਂ ਨੂੰ ਆਪਣਾ ਕੰਟਰੀ ਨੂੰ ਜਿਹੜਾ ਆਪਣਾ ਹਿੰਦੁਸਤਾਨ ਨੂੰ ਆਪਣਾ ਤੋਹਫ਼ਾ ਦਿੱਤਾ ਕਿ ਆਪਾਂ ਤੁਹਾਡੀ ਝੋਲੀ 'ਚ ਬਰੋਂਜ਼ ਮੈਡਲ ਲਾ ਕੇ ਦੇ ਦਿੱਤਾ ਜੀ।
ਜਦੋਂ ਵੀ ਕੋਈ ਖੇਡ ਦੇ ਵਿੱਚ ਕੁਝ ਮੱਲਾਂ ਮਾਰ ਕੇ ਆਉਂਦੇ ਨੇ ਖਿਡਾਰੀ, ਤਾਂ ਉਸ ਖੇਡ ਦੀ ਨਾ ਵੈਲਿਊ ਬਹੁਤ ਵੱਧ ਜਾਂਦੀ ਹੈ, ਬੱਚਿਆਂ ਦੇ ਵਿੱਚ ਨਾ ਉਹ ਸ਼ੌਂਕ ਪੈਦਾ ਹੋ ਜਾਂਦਾ ਕਿ ਆਪਾਂ ਵੀ ਉਸ ਚੀਜ਼ ਨੂੰ ਖੇਡੀਏ। ਤਾਂ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਹੱਲਾਸ਼ੇਰੀ ਆਏਗੀ ਹਾਕੀ ਦੇ ਵੱਲ, ਹੋਰ ਬੱਚੇ ਜਿਹੜੇ ਨੇ ਹਾਕੀ ਦੇ ਨਾਲ ਜੁੜਨਗੇ?
ਨੈਚੁਰਲੀ ਹੱਲਾਸ਼ੇਰੀ ਆਏਗੀ। ਹੁਣ ਬੱਚਿਆਂ ਨੇ ਓਲੰਪਿਕਸ ਵਗੈਰਾ ਜਿਹੜੀ ਹੈ ਸਾਰੇ ਮੈਚ ਦੇਖੇ ਆ ਔਰ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਮਤਲਬ ਕਈ ਮੈਂ ਬੰਦੇ ਦੱਸਦੇ ਸੀ ਕਿ ਆਪਾਂ ਕਦੇ ਹੋਕੀ ਨਹੀਂ ਦੇਖੀ ਹੈ, ਔਰ ਕਈ ਪੁੱਛਣ ਲੱਗ ਗਏ ਸੀ ਕਿ ਬਈ ਆਪਣਾ ਆਹ ਫਾਊਲ ਕਿੱਦਾਂ ਕਿੱਦਾਂ ਨਹੀਂ ਹੈ। ਲੋਕਾਂ ਦੇ ਵੀ ਇੰਟਰਸਟ ਹੋਇਆ, ਬੱਚੇ ਆਉਣਗੇ, ਬੱਚਿਆਂ ਦੀ ਸਿਹਤ ਠੀਕ ਰਹੂਗੀ, ਗਰਾਊਂਡਾਂ 'ਚ ਜਾਣਗੇ, ਪਰ ਉਹੀ ਗੱਲ ਆ ਜਾਂਦੀ ਹੈ, ਬੱਚਿਆਂ ਦਾ ਭਵਿੱਖ ਤਦ ਹੀ ਹੈ ਜੀ, ਸਾਨੂੰ ਇਹਨਾਂ ਨੂੰ ਜੋਬ ਜਿਹੜਾ ਇਹਨਾਂ ਦੀ ਜ਼ਰੂਰ ਦੇਣੀਆਂ ਚਾਹੀਦੀਆਂ, ਕਿਉਂਕਿ ਅਗਰ ਜਿੱਦਾਂ ਬੱਚੇ ਹੁਣ ਕਹਿ ਰਹੇ ਵੀ ਸਾਡਾ ਪਤਾ ਨਹੀਂ ਭਵਿੱਖ ਕੀ ਬਣਨਾ, ਕਿਉਂਕਿ ਅਗਰ ਪਲੇਅਰ ਖੇਡਦਾ, ਪਲੇਅਰ ਲਈ ਜੋਬ ਬਹੁਤ ਜ਼ਰੂਰੀ ਹੈ। ਇਹਨਾਂ ਦਾ ਮੈਡੀਕਲ ਆ, ਇਹਨਾਂ ਦੇ ਕੁਛ ਨਾ ਕੁਛ ਸਟਾਈਫਨ ਹੈ, ਇਹ ਸਾਨੂੰ ਜਿਹੜੀਆਂ ਚੀਜ਼ਾਂ ਇਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਜੀ।
ਆਪਾਂ ਨਾ ਇੱਕ ਟਾਈਮ ਦੇਖਦੇ ਹਾਂ ਕਿ ਕ੍ਰਿਕਟ ਨੂੰ ਲੈ ਕੇ ਜਿੱਥੇ ਬਹੁਤ ਜ਼ਿਆਦਾ ਕਰੇਜ਼ ਹੁੰਦਾ ਨਾ, ਆਪਾਂ ਕਹਿੰਦੇ ਨਹੀਂ ਕੋਈ ਗੇਮ ਮਾੜੀ ਨਹੀਂ ਹੈਗੀ, ਹਰ ਇੱਕ ਗੇਮ ਦੀ ਆਪਣੀ ਆਪਣੀ ਵੈਲਿਊ ਹੁੰਦੀ ਹੈ, ਪਰ ਕ੍ਰਿਕਟ ਨੂੰ ਲੈ ਕੇ ਨਾ ਕਰੇਜ਼ ਬਹੁਤ ਜ਼ਿਆਦਾ ਲੋਕਾਂ ਦਾ, ਮੈਚ ਹੋਏਗਾ ਸਵੇਰੇ ਹੀ ਵੇਖਣ ਬੈਠ ਜਾਣਗੇ। ਪਰ ਤੁਹਾਨੂੰ ਲੱਗਦਾ ਕਿ ਹਾਕੀ ਦੇ ਵੱਲ ਥੋੜ੍ਹਾ ਧਿਆਨ ਘੱਟ ਹੈਗਾ ਆ?
ਨੈਚੁਰਲੀ ਹਾਕੀ ਦੇ ਵਿੱਚ ਐਕਚੁਅਲੀ ਇੱਕ ਤਾਂ ਹਾਕੀ ਜਿਹੜੀ ਹੈ ਸੱਠ ਮਿੰਟ ਦੀ ਗੇਮ ਹੈਗੀ ਹੈ, ਪੰਦਰਾਂ ਪੰਦਰਾਂ ਦੇ ਚਾਰ ਕੁਆਟਰ ਹੁੰਦੇ ਆ। ਕ੍ਰਿਕਟ ਜਿਹੜੀ ਹੈ ਉਹ ਬੜੀ ਇੱਕ ਆਮ ਬੰਦੇ ਨੂੰ ਵੀ ਪਤਾ ਲੱਗ ਜਾਂਦਾ ਵੀ ਆ ਕਿ ਚੌਕਾ ਲੱਗ ਰਿਹਾ, ਛੱਕਾ ਲੱਗ ਰਿਹਾ, ਵੀ ਆਹ ਚੀਜ਼ ਹੈ। ਇਹਦੇ ਵਿੱਚ ਫਾਊਲ ਜਿਹੜੇ ਹੈਗੇ ਆ ਵੀ ਥੋੜ੍ਹਾ ਜਿਹਾ ਦੱਸਣਾ ਪੈਂਦਾ ਵੀ ਆਹ ਫਾਊਲ ਹੈ। ਅਤੇ ਇਹਨੂੰ ਜਿੰਨਾ ਆਪਾਂ ਜ਼ਿਆਦਾ ਤੋਂ ਜ਼ਿਆਦਾ ਲਾਈਵ ਕਵਰੇਜ ਕਰਾਂਗੇ, ਜਿਹੜੇ ਚੈਨਲ ਵਗੈਰਾ ਹੈਗੇ ਸਾਰੇ ਦੂ ਆਪਣਾ ਮੀਡੀਆ ਇਹਨੂੰ ਜਿੰਨਾ ਕਵਰ ਕਰੇਗੀ, ਬੱਚਿਆਂ ਦੇ ਵਿੱਚ ਦੇਖਣਗੇ ਵੀ ਕੀ ਹੋ ਰਿਹਾ, ਉਹਨਾਂ ਦੀ ਗਲਤੀਆਂ ਸਭ ਕੁਝ ਉਹਨਾਂ ਨੂੰ ਪਤਾ ਲੱਗ ਜਾਏਗਾ। ਸਾਡੇ ਕੀ ਹੁੰਦਾ ਜੀ, ਸਾਡੇ ਜਿਹੜੀ ਹੁਣ ਆਲ ਇੰਡੀਆ ਲੈਵਲ 'ਤੇ ਟੂਰਨਾਮੈਂਟ ਵੀ ਹੁੰਦੇ ਆ, ਥੋੜ੍ਹੇ ਬਹੁਤੇ ਟੂਰਨਾਮੈਂਟ ਛੱਡ ਕੇ ਕੋਈ ਲਾਈਵ ਟੈਲੀਕਾਸਟ ਨਹੀਂ ਹੁੰਦਾ। ਅਤੇ ਉਹਦੇ ਨਾਲ ਕੀ ਹੈ, ਜਿੰਨੇ ਹੁਣ ਸਾਡੇ ਇੰਡੀਆ ਦੇ ਮੈਚ ਹੈ ਉਹੀ ਲਾਈਵ ਟੈਲੀਕਾਸਟ ਹੁੰਦੇ ਆ, ਅਤੇ ਉਹਦੇ ਵਿੱਚ ਸਮਾਂ ਘੱਟ ਮਿਲਦਾ, ਲੋਕ ਦੇਖ ਨਹੀਂ ਪਾਉਂਦੇ ਕਈਆਂ ਕੁਝ। ਲੇਕਿਨ ਜਿੰਨੇ ਵੀ ਹੈ ਸਾਡੇ ਸਬ ਜੂਨੀਅਰ, ਜੂਨੀਅਰ, ਸੀਨੀਅਰ, ਇਹ ਵੀ ਮੈਚਿਸ ਜਿਹੜੇ ਆ ਸਾਡੇ ਲਾਈਵ ਹੋਣੇ ਚਾਹੀਦੇ ਆ ਤਾਂ ਕਿ ਪਬਲਿਕ ਦਾ ਇੰਟਰਸਟ ਵਧੇ। ਉਹ ਜਦੋਂ ਵਧੇਗਾ ਤਾਂ ਨੈਚੁਰਲੀ ਵੀ ਲੋਕ ਇਹਦੇ ਵਾਲੇ ਪਾਸੇ ਜ਼ਿਆਦਾ ਆਉਣਗੇ ਜੀ।
ਤਾਂ ਤੁਹਾਨੂੰ ਕੀ ਲੱਗਦਾ ਹੈ ਸਰਕਾਰ ਨੂੰ ਸ਼ੁਰੂ ਤੋਂ ਹੀ ਬੱਚਿਆਂ ਦੇ ਵਿੱਚ ਕਿਸ ਤਰੀਕੇ ਦਾ ਬੀਜ ਬੋਣਾ ਚਾਹੀਦਾ? ਕਿਉਂਕਿ ਬੱਚੇ ਦੇ ਮਨ ਦੇ ਵਿੱਚ ਹੀ ਆਪਾਂ ਜਦੋਂ ਇਸ ਚੀਜ਼ ਨੂੰ ਪਾ ਦਾਂਗੇ ਤਾਂ ਉਹ ਢਾਲ ਲੈਣਗੇ ਆਪਣੇ ਨੂੰ, ਆਪਣੇ ਆਪ ਨੂੰ ਉਸ ਤਰੀਕੇ ਦੇ ਨਾਲ। ਤੇ ਕਿੱਥੋਂ ਸ਼ੁਰੂਆਤ ਹੋਣੀ ਚਾਹੀਦੀ ਹੈ ਤਾਂ ਕਿ ਲੋਕ ਹਾਕੀ ਦੇ ਵੱਲ ਵੱਧ ਸਕਣ, ਬੱਚੇ ਹਾਕੀ ਸਿੱਖ ਸਕਣ ਤੇ ਵਧੀਆ ਓਲੰਪੀਅਨ ਜਿਹੜੇ ਨੇ ਪੰਜਾਬ ਦੇ ਵਿੱਚ ਹੋਰ ਜਾ ਸਕਣ?
ਮੈਂ ਤਾਂ ਇਹੀ ਕਹਾਂ ਵੀ ਹਰ ਸਕੂਲ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹਾਕੀ, ਹਰ ਹਾਕੀ ਵੀ ਹੋਣੀ ਚਾਹੀਦੀ, ਬਾਕੀ ਗੇਮਾਂ ਵੀ ਹੋਣੀ ਚਾਹੀਦੀ। ਹੁਣ ਕਈ ਸਾਡੇ ਸਕੂਲ ਹੈਗੇ ਆ, ਉੱਥੇ ਕੋਈ ਇੱਦਾਂ ਦੀ ਸਪੋਰਟਸ ਹੁੰਦੀ ਨਹੀਂ ਹੈ। ਇਹ ਸਪੋਰਟਸ ਜਦੋਂ ਆਪਾਂ ਸਕੂਲਾਂ ਦੇ ਵਿੱਚ ਕਰਾਉਣ ਲੱਗ ਜਾਂਗੇ ਤਾਂ ਨੈਚੁਰਲੀ ਬੱਚਿਆਂ ਦਾ ਇੰਟਰਸਟ ਵੀ ਵਧੂਗਾ। ਸਰਕਾਰ ਜਿਹੜੀ ਹੈ ਸਾਡੇ ਆਪਣਾ ਸਟਾਈਫਨ ਹੈ, ਇਹਨਾਂ ਦੀ ਅਕੈਡਮੀਜ਼ ਹੈਗੀਆਂ ਛੋਟੇ ਲੈਵਲ 'ਤੇ, ਇਹਨਾਂ ਲਈ ਕੋਚਿਜ਼ ਹੈ। ਹੁਣ ਸਾਡੇ ਕੋਲ ਕਿੰਨੇ ਜਗ੍ਹਾ 'ਤੇ ਸਾਡੇ ਕੋਲ ਕੋਚਿਜ਼ ਨਹੀਂ ਹੈ, ਇਹਨਾਂ ਨੂੰ ਕੋਚ ਵੀ ਰੱਖਣੇ ਚਾਹੀਦੇ ਹੈ। ਔਰ ਇਹਨਾਂ ਦੇ ਜਿਹੜੇ ਡਾਈਟੀਸ਼ੀਅਨ ਹੈ ਇਹ ਹੋਰ ਆਪਣਾ ਇਹਨਾਂ ਦਾ ਫਿਜ਼ੀਕਲ ਜਿਹੜੇ ਹੈ ਟ੍ਰੇਨਰ ਹੈ, ਉਹ ਇਹਨਾਂ ਨੂੰ ਨਾਲ ਸਾਰੇ ਰੱਖਣੇ ਚਾਹੀਦੇ ਆ ਤਾਂ ਕਿ ਬੱਚਿਆਂ ਦੀ ਡਿਵੈਲਪਮੈਂਟ ਵਧੀਆ ਹੋਏ ਔਰ ਉਹ ਔਰ ਵਧੀਆ ਹਾਕੀ ਖੇਡ ਸਕਣ ਜੀ।
ਤਾਂ ਜਿਵੇਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਸੀ, ਉਹਨਾਂ ਦੇ ਵੱਲੋਂ ਖੇਡ ਨੀਤੀ ਦਾ ਐਲਾਨ ਕੀਤਾ, ਬਹੁਤ ਸਾਰੀਆਂ ਉਹਨਾਂ ਦੇ ਵੱਲੋਂ ਐਲਾਨ ਕੀਤੇ ਗਏ ਖੇਡਾਂ ਦੇ ਪ੍ਰਤੀ ਕਿ ਅਸੀਂ ਆਵਾਂਗੇ, ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਲੱਗਦਾ ਕਿ ਉਹ ਆਪਣੇ ਵਾਅਦਿਆਂ ਤੇ ਪੂਰਾ ਹੈਗੀ ਹੈ ਖੇਡਾਂ ਦੇ ਵਿੱਚ?
ਆਪਾਂ ਇਹਦੇ ਵਿੱਚ ਕਿਸੇ ਪਾਰਟੀ ਨੂੰ ਜਾਂ ਕਿਸੇ ਨੂੰ ਆਪਾਂ ਨਹੀਂ ਕਹਿ ਸਕਦੇ ਵੀ ਇਹ ਆਪਣੇ ਵਾਅਦੇ ਕਿੱਦਾਂ ਕੀ ਨਹੀਂ ਹੈ। ਬੇਸਿਕਲੀ ਤਾਂ ਆਪਾਂ ਕਹਿੰਦੇ ਵੀ ਕੋਈ ਵੀ ਗੌਰਮੈਂਟ ਆਉਂਦੀ ਹੈ, ਉਹਨਾਂ ਨੂੰ ਆਪਣਾ ਜਿਹੜਾ ਨਾ ਇਹਦੇ ਵਿੱਚ ਆਪਣਾ ਪੂਰਾ ਯੋਗਦਾਨ ਦੇਣਾ ਚਾਹੀਦਾ, ਜਿਹੜੇ ਆਪਾਂ ਵਾਅਦੇ ਕੀਤੇ ਉਹਨੂੰ ਪੂਰੇ ਕਰਨੇ ਚਾਹੀਦੇ ਆ। ਔਰ ਮੇਨ ਉਹੀ ਗੱਲ ਹੈ ਵੀ ਜਿਹੜਾ ਵੀ ਆਪਣਾ ਰਿਜ਼ਲਟ ਆਉਂਦੇ ਆ, ਸਾਨੂੰ ਹਰ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਨੀ ਚਾਹੀਦੀ ਹੈ। ਛੋਟੇ ਲੈਵਲ ਤੋਂ ਵੀ ਹੈ ਜਿਹੜਾ ਇਹਨੂੰ ਆਪਾਂ ਕਰਾਂਗੇ ਅਤੇ ਬੱਚਿਆਂ ਨੂੰ ਵੀ ਹੁੰਦਾ ਕਿ ਛੋਟੇ ਲੈਵਲ ਤੋਂ ਅੱਜ ਸਪੋਰਟਸ ਇੰਨੀ ਮਹਿੰਗੀ ਹੋ ਗਈ ਹੈ ਕਿ ਸਾਨੂੰ ਹੋਕੀ ਵਗੈਰਾ ਜਾਂ ਸ਼ੂ ਹੈ, ਇਹ ਸਾਨੂੰ ਸਾਰੇ ਪ੍ਰੋਵਾਈਡ ਕਰਨੇ ਚਾਹੀਦੇ ਹੈ ਜੀ।
ਅੱਛਾ Sanjeev ਜੀ, ਮੈਂ ਤੁਹਾਨੂੰ ਤੁਹਾਡੇ ਟਾਈਮ ਲਿਜਾਣਾ ਚਾਹੁੰਦੀ ਹਾਂ, ਜਦੋਂ ਤੁਸੀਂ ਓਲੰਪਿਕਸ ਤੋਂ ਵਾਪਸ ਆਏ ਸੀਗੇ ਤਾਂ ਕਿਸ ਤਰੀਕੇ ਦਾ ਸਵਾਗਤ ਸੀਗਾ, ਕਿਸ ਤਰੀਕੇ ਦੀ ਤੁਹਾਡੀ ਜਿਹੜੀ ਹੈ ਪਹਿਚਾਣ ਹੁੰਦੀ ਸੀਗੀ ਤੁਹਾਡੇ ਆਪਣੇ ਇਲਾਕੇ ਦੇ ਵਿੱਚ? ਕਿਉਂਕਿ ਹੁਣ ਜਦੋਂ ਇੱਥੋਂ ਖਿਡਾਰੀ ਜਾਂਦੇ ਨੇ ਤੇ ਉਹ ਵਾਪਸ ਆਉਂਦੇ ਆ, ਬਹੁਤ ਸ਼ਾਨਦਾਰ ਸਵਾਗਤ ਹੁੰਦਾ ਹੈ। ਤਾਂ ਮੈਂ ਉਸ ਟਾਈਮ ਦੇ ਵਿੱਚ ਰੀਕਾਲ ਕਰਨਾ ਚਾਹੁੰਦੀ ਹਾਂ ਕਿ ਤੁਹਾਡੇ ਟਾਈਮ ਦੇ ਵਿੱਚ ਕਿਹੋ ਜਿਹਾ ਮਾਹੌਲ ਹੁੰਦਾ ਸੀ?
ਐਕਚੁਅਲੀ ਦੇਖੋ, ਸਮੇਂ ਦੀ ਗੱਲ ਹੁੰਦੀ ਹੈ। ਉਦੋਂ ਹੋਕੀ ਜਿਹੜਾ ਸੀ ਉਹ ਹੋਰ ਟਾਈਮ ਸੀ, ਹੈ ਸੇਮ ਹੀ ਆਂਦਾ, ਲੇਕਿਨ ਉਸ ਟਾਈਮ ਸਕਿੱਲਫੁਲ ਹੁੰਦੀ ਸੀ। ਹੁਣ ਹੋਕੀ ਬੜੀ ਚੇਂਜ ਹੋ ਗਈ ਹੈ। ਨੈਚੁਰਲੀ ਜਦੋਂ ਤੁਹਾਡੇ ਕੋਈ ਮੈਡਲਸ ਵਗੈਰਾ ਆਉਂਦੇ ਆ ਤਾਂ welcome ਤਾਂ ਜ਼ੋਰਾਂ ਸ਼ੋਰਾਂ ਨਾਲ ਹੀ ਹੁੰਦਾ ਜੀ, ਅਤੇ ਜਦੋਂ ਤੁਹਾਡੇ ਨਹੀਂ ਹੈਗੇ ਤਾਂ ਉਹ ਥੋੜ੍ਹਾ ਜਿਹਾ ਉਹ ਚੀਜ਼ ਨਹੀਂ ਰਹਿੰਦੀ ਆ, ਕਿਉਂਕਿ ਇਹ ਜਿਹੜੀ ਚੀਜ਼ ਹੈ, ਇੱਕ ਓਲੰਪਿਕ ਲਈ ਪਾਰਟੀਸਪੇਟ ਕਰਨਾ ਉਹ ਵੀ ਇੱਕ ਬੜੀ ਵੱਡੀ ਗੱਲ ਹੈ। ਅਤੇ ਜਿੰਨੇ ਵੀ ਸਾਡੇ ਪਲੇਅਰ ਜਾਂ ਕੁਝ ਜਾਂਦੇ, ਉਹਨਾਂ ਨੂੰ ਵੀ ਆਪਾਂ ਪ੍ਰੋਪਰ ਸਾਡੇ ਉਹਨਾਂ ਦੇ ਜੋ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਦੇਣਾ ਚਾਹੀਦਾ, ਔਰ ਉਹਨਾਂ ਦਾ ਵੀ welcome ਜਿਹੜਾ ਚੰਗੀ ਤਰ੍ਹਾਂ ਹੋਣਾ ਚਾਹੀਦਾ। ਸਾਡੇ ਵੀ ਸੀ ਉਦੋਂ, ਸਾਰੇ ਮੈਚ ਦੇਖਦੇ ਸੀ, ਸਾਨੂੰ ਮਿਲਦੇ ਸੀ, ਪੁੱਛਦੇ ਸੀ, ਬਹੁਤ ਵਧੀਆ। ਅੱਜ ਵੀ ਆ ਲੋਕ ਸਾਨੂੰ ਮਿਲਦੇ ਆ ਕਿ ਜਿਹੜੇ ਹੈਗੇ ਜੀ, ਯਾਰ ਤੁਸੀਂ ਖੇਡਦੇ ਬੜੇ ਵਧੀਆ ਪਲੇਅਰ ਹੁੰਦੇ ਸੀ, ਤੁਹਾਡੀ ਟੀਮ ਬੜੀ ਵਧੀਆ ਸੀ। ਅਤੇ ਜਿਸ ਤਰ੍ਹਾਂ ਦਾ ਹੁਣ welcome ਹੁੰਦਾ, ਉਦੋਂ ਇੰਨਾ ਨਹੀਂ ਸੀ, ਪਰ ਉਹੀ ਆਇਆ ਵੀ ਜਦੋਂ ਮੈਡਲ ਆ ਜਾਂਦੇ ਸੀ ਤਾਂ ਉਦੋਂ ਪੂਰਾ ਚੰਗੀ ਤਰ੍ਹਾਂ welcome ਹੁੰਦਾ ਸੀ ਜੀ। ਔਰ ਉਹਦੇ ਵਿੱਚ ਸਾਡੇ, ਮੈਂ ਦੱਸਣਾ ਭੁੱਲ ਗਿਆ, ਜਿੱਦਾਂ ਸਾਡੇ ਗੁਰਜੰਟ ਵੀ ਖੇਲਿਆ, ਸ਼ਮਸ਼ੇਰ ਵੀ ਖੇਲਿਆ, ਉਹਨਾਂ ਦਾ ਵੀ ਬੜਾ ਯੋਗਦਾਨ ਪ੍ਰੋਪਰ। ਜਿੱਦਾਂ ਦਾ ਸਾਰੀ ਟੀਮ ਜਿਹੜੀ ਹੈ, ਉੱਧਰ ਰਾਜ ਕੁਮਾਰ ਸੀ ਆਪਣਾ, ਸਾਰੇ ਆਪਣਾ ਸੰਜੇ ਸੀ, ਇਹ ਕਹਿੰਦਾ ਮੁੰਡੇ, ਉਹ ਸਾਰਿਆਂ ਦਾ ਯੋਗਦਾਨ, ਅਭਿਸ਼ੇਕ ਸੀ, ਸਾਰਿਆਂ ਦਾ ਯੋਗਦਾਨ ਬਹੁਤ ਹੀ ਵਧੀਆ, ਸਾਰੀ ਟੀਮ ਦਾ ਯੋਗਦਾਨ ਬਹੁਤ ਵਧੀਆ ਸੀ ਜੀ।
ਤਾਂ Sanjeev ਜੀ, ਤੁਸੀਂ ਬੈਂਕ ਦੇ ਵਿੱਚ ਜੌਬ ਕੀਤੀ, ਹੁਣ ਤਾਂ ਤੁਸੀਂ ਵੀ ਆਰ ਐਸ ਲੈ ਚੁੱਕੇ ਹੋ, ਤਾਂ ਦੁਬਾਰਾ ਕਦੀ ਹਾਕੀ ਨਾਲ ਜੁੜਨ ਦੀ ਕਿਸ ਤਰੀਕੇ ਦੇ ਨਾਲ ਖੁਦ ਨੂੰ ਸਹੀ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਹਾਕੀ ਦੇ ਨਾਲ ਜੁੜੋਗੇ ਜਾਂ ਬੱਚਿਆਂ ਨੂੰ ਜੋੜਨ ਦੀ ਕੋਈ ਕੋਸ਼ਿਸ਼ ਕਰ ਰਹੇ ਹੋ ਤੁਸੀਂ?
ਐਕਚੁਅਲੀ ਮੈਂ ਮੈਂ ਜਿੱਦਾਂ ਹੁਣ ਹਾਕੀ ਪੰਜਾਬ ਦੇ ਨਾਲ ਆਪਾਂ ਜੁੜਿਆ, ਆਪਾਂ ਉਹਨਾਂ ਦੀ ਸਿਲੈਕਸ਼ਨ, ਮੈਂ ਸਿਲੈਕਟਰ, ਉਹਨਾਂ ਦੀ ਸਿਲੈਕਸ਼ਨ ਵੀ ਆਪਾਂ ਕਰੀ ਦੀ ਆ, ਔਰ ਜਿਹੜਾ ਵਧੀਆ ਜਿਹੜਾ ਬੱਚੇ ਆ ਉਹਨਾਂ ਨੂੰ ਆਪਾਂ ਚੁਣ ਕੇ ਆਪਣਾ ਟੀਮਾਂ ਬਣਾ ਕੇ ਭੇਜੀਦਾ। ਅਤੇ ਬਾਕੀ ਆਪਾਂ ਚਲੇ ਜਾਈਦਾ ਆਪਣਾ ਕਦੇ ਕਦੇ ਖਾਲਸਾ ਕਾਲਜ ਵੀ ਜਾਈਦਾ ਜੀ, ਉੱਥੇ ਮਾੜੀ ਮੋਟੀ ਆਪਣਾ ਗੇਮ ਗੂਮ ਲਾਈ ਦੀ ਹੈ ਬੱਚੇ ਨੂੰ। ਹੋਰ ਜੇ ਆਪਣਾ ਕੋਈ ਆਪਣਾ ਕਹਿੰਦੇ ਵੀ ਟ੍ਰੇਨਿੰਗ ਲਈ, ਉੱਥੇ ਵੀ ਚਲੇ ਜਾਈਦਾ। ਸਾਡੇ ਇੱਥੇ ਆਪਣਾ ਫਿਲੌਰ ਦੇ ਕੋਲ ਪਿੰਡ ਤੇਂਗ ਹੈਗਾ, ਉਹ ਵੀ ਸਾਡੇ ਦੋਸਤ ਨੇ ਉੱਥੇ ਇੱਕ ਅਕੈਡਮੀ ਬਣਾਈ ਹੋਈ ਹੈ, ਉਹਨਾਂ ਨੇ ਆਪਣੀ ਗਰਾਊਂਡ ਦੇ ਉੱਤੇ ਜਗ੍ਹਾ ਦੇ ਕੇ ਬਣਾਈ ਹੈ। ਉੱਥੇ ਮੈਂ ਕਦੇ ਕਦੇ, ਮੈਨੂੰ ਕਹਿੰਦੇ ਵੀ ਤੁਸੀਂ ਆਓ, ਉੱਥੇ ਜਾ ਕੇ ਬੱਚੇ ਨੂੰ ਟ੍ਰੇਨਿੰਗ ਦੇਈ ਦੀ ਹੈ। ਬਾਕੀ ਕੋਈ ਵੀ ਜੇ ਸਾਨੂੰ ਕੋਈ ਕਹਿੰਦਾ ਵੀ ਇੱਥੇ ਆਉਣਾ, ਟ੍ਰੇਨਿੰਗ ਦੇਣੀ ਹੈ, ਤਾਂ ਮੈਂ ਆਪਾਂ ਜ਼ਰੂਰ ਜਾਈਦਾ, ਉਹਨਾਂ ਨੂੰ ਆਪਣੇ ਵੱਲੋਂ ਜਿੰਨਾ ਸਹਿਯੋਗ ਹੁੰਦਾ ਸਹਿਯੋਗ ਕਰੀਦਾ ਜੀ।
ਸਰ, ਅਖੀਰ ਦੇ ਵਿੱਚ ਮੈਸੇਜ ਕੀ ਦੇਣਾ ਚਾਹੁੰਦੇ ਹੋ ਹਾਕੀ ਪਲੇਅਰਸ ਨੂੰ ਜਿਹੜੇ ਖੇਡ ਕੇ ਵਾਪਸ ਆ ਰਹੇ ਹੈ? ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਵਾਗਤ ਵੀ ਉਹਨਾਂ ਦੇ ਹੋਣਗੇ, ਅ, ਪ੍ਰਧਾਨ ਮੰਤਰੀ ਨਾਲ ਤੇ ਗੱਲਬਾਤ ਵੀ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਸੁਨੇਹਾ ਕੀ ਹੈ ਤੁਹਾਡਾ?
ਮੈਂ ਤਾਂ ਉਹਨਾਂ ਨੂੰ ਇੱਕ ਤਾਂ ਬਹੁਤ ਬਹੁਤ ਸਾਰੀ ਟੀਮ ਨੂੰ ਵਧਾਈ ਦਿੰਦਾ ਅਤੇ ਉਹਨਾਂ ਨੇ ਮਤਲਬ ਕਿ ਜੋ ਆਪਣਾ ਬੈਸਟ ਸੀ ਕਰਕੇ ਦਿੱਤਾ, ਔਰ ਸਾਰਿਆਂ ਨੂੰ ਮਤਲਬ ਕਿ ਕਹਿੰਦਾ ਕਿ ਆਪਣਾ ਹਰ ਇੱਕ ਦੀ ਉਹ ਆਪਣਾ ਜਿੰਨਾ ਹਰ ਇੱਕ ਨੂੰ ਆਪਣਾ ਇੱਜ਼ਤ, ਔਰ ਜਿਹੜੇ ਲੋਕ ਉਹਨਾਂ ਕੋਲ ਜਾਂਦੇ ਆ, ਉੱਥੇ ਮਿਲਣ ਜਾਂਦੇ ਆ, ਉਹਨਾਂ ਨੂੰ ਪੂਰਾ ਉਹਨਾਂ ਨੂੰ ਵਾਕਫ ਕਰਨ, ਪੂਰਾ ਉਹਨਾਂ ਦਾ ਜਿਹੜਾ ਆਪਣਾ ਸਵਾਗਤ ਕਰਨ, ਤਾਂ ਕਿ ਉਹ ਉਹਨਾਂ ਨੂੰ ਵੀ ਬੜਾ ਵਧੀਆ ਲੱਗੇ। ਔਰ ਮੈਂ ਪਲੇਅਰਾਂ ਨੂੰ ਬਾਰ ਬਾਰ ਆਈ ਉਹਨਾਂ ਨੂੰ ਬਹੁਤ ਬਹੁਤ ਸਾਰਿਆਂ ਵੱਲੋਂ ਮੁਬਾਰਕਬਾਦ ਦਿੰਦਾ ਜੀ।
ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਓਲੰਪੀਅਨ Sanjeev ਕੁਮਾਰ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਸਾਨੂੰ ਕੱਲ ਦੀ ਜਿਹੜੀ ਹਾਕੀ ਦੀ ਅ, ਜਿਹੜੀ ਮੀਟਿੰਗ, ਹਾਕੀ ਦੀ ਜਿਹੜੀ ਕੱਲ ਮੈਚ ਸੀਗਾ, ਉਸ ਦੇ ਬਾਰੇ ਉਹਨਾਂ ਦੇ ਵੱਲੋਂ ਸਾਨੂੰ ਸਾਰੀ ਜਾਣਕਾਰੀ ਦਿੱਤੀ ਗਈ ਹੈ ਬਰੀਕੀ ਦੇ ਨਾਲ, ਕਿੱਥੇ ਕਿੱਥੇ ਜਿਹੜੀ ਸਾਡੀ ਟੀਮ ਨੇ ਹੱਲਾਸ਼ੇਰੀ ਦਾ ਕੰਮ ਕੀਤਾ ਹੈ, ਕਿੱਥੇ ਕਿੱਥੇ ਵਧਾਈ ਦੇ ਪਾਤਰ ਨੇ, ਉਹ ਸਾਰੀ ਗੱਲਬਾਤ ਜਿਹੜੀ ਹੈ ਉਹਨਾਂ ਨੇ ਸਾਡੇ ਨਾਲ ਕੀਤੀ ਹੈ। ਤਾਂ ਕੈਮਰਾਮੈਨ ਰਵਿੰਦਰ ਦੇ ਨਾਲ ਲਾਂਚ ਚੱਡਾ, Tv Punjab, ਜਲੰਧਰ।